ਸ਼੍ਰੀ ਅਕਾਲ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਦਿਨ ਹੋ ਗਿਆ ਵੀਰਵਾਰ ਦਾ, ਸਵੇਰ ਦਾ ਟਾਈਮ ਹੈ। ਸਵੇਰ ਦਾ ਨਹੀਂ, ਅੱਠ ਵਜੇ ਦਾ ਟਾਈਮ ਹੋ ਗਿਆ। ਤੇ ਕੱਲ੍ਹ ਜਿਵੇਂ ਹਨੇਰੀ ਵਗੈਰਾ ਸ਼ਾਮ ਨੂੰ ਕਾਫੀ ਆ ਗਈ ਸੀਗੀ, ਤੇ ਹੁਣ ਮੈਂ ਵਿਹੜੇ ਦੀ ਸਫਾਈ ਕਰਕੇ ਆਈ ਹਾਂ, ਇਸ ਕਰਕੇ ਪਸੀਨਾ ਜਿਹੜਾ ਕਾਫੀ ਆਇਆ ਪਿਆ ਹੈ ਜੀ। ਤੇ ਰਾਜਵਿੰਦਰ ਜਾ ਰਹੇ ਸੀਗੇ ਮੰਡੀ, ਮੰਮੀ ਜੀ ਆ ਰਹੇ ਸੀਗੇ, ਮੇਰੇ ਨਨਾਣ ਕੋਲੇ ਗਏ ਹੋਏ ਸੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵਲੌਗ 'ਚ ਦੱਸਿਆ ਹੀ ਸੀਗਾ। ਤੇ ਅੱਜ ਆ ਰਹੇ ਸੀ ਸਵੇਰੇ ਸਵੇਰੇ ਤੇ ਰਾਜਵਿੰਦਰ ਜਾ ਰਹੇ ਸੀ। ਮੈਂ ਕਿਹਾ ਚਲੋ ਜਿਹੜਾ ਸਮਾਨ ਮੰਗਵਾਉਣ ਵਾਲਾ ਉਹ ਲਿਸਟ ਬਣਾ ਦਾਂ, ਛੋਟੀ ਜਿਹੀ ਲਿਸਟ ਹੀ ਬਣੂਗੀ। ਇਸ ਕਰਕੇ ਮੈਂ ਇੱਥੇ ਆਈ ਸੀਗੀ ਹੁਣ ਕਾਪੀ ਵਗੈਰਾ ਲੈਣ, ਤੇ ਹਜੇ ਬਾਕੀ ਸਫਾਈਆਂ ਵਗੈਰਾ ਕਰਨੀਆਂ, ਕਿਚਨ ਦੇ ਵੀ ਕੁਛ ਕੰਮਕਾਜ ਕਰਨੇ ਆ। ਹੁਣ ਪਹਿਲਾਂ ਮੈਂ ਸਾਰਾ ਸਮਾਨ ਲਿਖਦਾ ਜਿਹੜਾ ਮੰਗਵਾਉਣਾ ਆ। ਹਜੇ ਕਹਿੰਦੇ ਸ਼ਾਪਸ ਨਹੀਂ ਖੁੱਲ੍ਹੀਆਂ ਹੋਣੀਆਂ, ਵੀ ਲੇਟ ਖੁੱਲ੍ਹਦੀਆਂ। ਮੈਂ ਕਿਹਾ ਚਲੋ ਥੋੜ੍ਹੀ ਦੇਰ ਵੇਟ ਕਰ ਲਿਓ, ਕਿਉਂਕਿ ਰੋਜ਼ਾਨਾ ਫਿਰ ਜਾਇਆ ਵੀ ਨਹੀਂ ਜਾਂਦਾ ਨਾ। ਆਪਣੇ ਪਿੰਡਾਂ ਵਾਲਿਆਂ ਨੂੰ ਤਾਂ ਐਂ ਹੁੰਦਾ ਵੀ ਇਕੱਠਾ ਸਮਾਨ ਮੰਗਾ ਲਈਏ। ਤੇ ਹੁਣ ਮੈਂ ਸਮਾਨ ਲਿਖਦੀ ਹਾਂ। ਹੁਣ ਮੈਂ ਲੱਗੀ ਸੀਗੀ ਭਿੰਡੀਆਂ ਧੋਣ ਵਾਸਤੇ। ਹੁਣ ਤਾਂ ਥੋੜ੍ਹੀਆਂ ਹੋ ਗਈਆਂ, ਪੱਕਣ 'ਚ ਲੱਗ ਗਈਆਂ ਭਿੰਡੀਆਂ। ਚਲੋ ਜਿੰਨਾ ਚਿਰ ਬਣ ਰਹੀਆਂ ਵਧੀਆ ਹੀ ਹੈ। ਤੇ ਇਹ ਤੋਰੀਆਂ ਦੀ ਤੋਰੀਆਂ ਤੋੜ ਕੇ ਰੱਖੀਆਂ ਹੋਈਆਂ, ਇਹ ਫਿਰ ਬਣਾ ਲਾਂਗੇ ਕਿਸੇ ਦਿਨ, ਕਿਉਂਕਿ ਦੋ ਦਿਨ ਹੁਣ ਤਰੀ ਵਾਲੀ ਸਬਜ਼ੀ ਖਾਧੀ ਹੈ, ਫਿਰ ਸੁੱਕੀ ਸਬਜ਼ੀ ਨੂੰ ਜੀਅ ਕਰਦਾ। ਇਹ ਸ਼ਾਮ ਨੂੰ ਬਣਾਉਣੀ, ਹੁਣ ਮੈਂ ਧੋ ਕੇ ਰੱਖ ਦੂੰਗੀ ਤਾਂ ਫਿਰ ਥੋੜ੍ਹੀਆਂ ਜਿਹੀਆਂ ਸੁੱਕ ਜਾਣਗੀਆਂ, ਫਿਰ ਸੁੱਕ ਜਾਂਦੀਆਂ। ਦੇਖੋ ਜਿਵੇਂ ਆਹ ਤਾਂ ਪੱਕ ਹੀ ਗਈ, ਪੱਕੀਆਂ ਪੱਕੀਆਂ ਮੈਂ ਕੱਢ ਦੂੰਗੀ। ਭਿੰਡੀਆਂ ਜੇ ਪਹਿਲਾਂ ਧੋ ਕੇ ਰੱਖ ਲਈਏ ਨਾ, ਫਿਰ ਹੋਰ ਹੀ ਹੋ ਜਾਂਦੀਆਂ, ਖਰਾਬ ਵੀ ਹੋਣ ਲੱਗ ਜਾਂਦੀਆਂ। ਇਸ ਕਰਕੇ ਉਵੇਂ ਰੱਖ ਦਈਦੀਆਂ ਆ ਤੇ ਜਦੋਂ ਧਰਨੀਆਂ ਹੁੰਦੀਆਂ ਉਦੋਂ ਸੁਕਾ ਲਈਦੀਆਂ ਧੋ ਕੇ। ਹੁਣ ਤਾਂ ਬਸ ਹਰੀ ਸਬਜ਼ੀ ਜਿਹੜੀ ਗਰਮੀ ਵਾਲੀ ਜਾਂਦੀ ਵਾਰ ਦੀ ਆ। ਮੰਮੀ ਜੀ ਤੇ ਰਾਜਵਿੰਦਰ ਆ ਗਏ ਤੇ ਕੁਛ ਲਿਆਏ ਸੀ ਸਮਾਨ। ਇਹ ਮੈਂ ਮੰਗਵਾਈਆਂ ਸੀ ਸੋਇਆਬੀਨ ਦੀਆਂ ਬੜੀਆਂ, ਇਹ ਪੈਕਿੰਗ ਵਾਲੀਆਂ ਬੜੀਆਂ ਬਹੁਤ ਜ਼ਿਆਦਾ ਸਵਾਦ ਬਣਦੀਆਂ, ਟੇਸਟੀ। ਰਸ ਲਿਆਂਦੇ ਆ ਤੇ ਭੁਜੀਆ ਮੰਗਾਇਆ ਸੀਗਾ, ਜੋ ਕਿ ਆਪਦੀ ਪਸੰਦ ਦਾ ਲੈ ਕੇ ਆਉਂਦੇ ਆ। ਇਹ ਵਾਲਾ ਭੁਜੀਆ ਆਲ ਇਨ ਵਨ ਵਾਲਾ। ਬਾਕੀ ਪਾਰਲੇ ਜੀ ਬਿਸਕਿਟਸ ਮਨਵੀਰ ਦੇ ਫੇਵਰੇਟ, ਬਾਕੀ ਬਿਸਕਿਟ ਵਗੈਰਾ ਸੀਗੇ, ਹੋਰ ਸਮਾਨ ਸੀਗਾ। ਚਲੋ ਹੁਣ ਮੈਂ ਇਹਨਾਂ ਨੂੰ ਕੱਢ ਕੇ ਸਾਰੇ ਸਮਾਨ ਨੂੰ ਰੱਖਦੀ ਹਾਂ, ਸੰਭਾਲਦੀ ਹਾਂ। ਇਸ ਗਮਲੇ ਵਿੱਚ ਲੱਗੀ ਆ ਮਤੀਰੀਆਂ ਦੀ ਵੇਲ, ਤੇ ਇਹ ਸਾਨੂੰ ਪਤਾ ਵੀ ਨਹੀਂ ਵੀ ਕਦੋਂ ਇਸ ਬੀਜਤੀ ਜਾਂ ਵੈਸੇ ਬੀਜ ਲਾਤਾ, ਪਰ ਇਹ ਆਪਣੇ ਆਪ ਹੋ ਗਈ। ਜਦੋਂ ਕਾਫੀ ਹੋ ਗਈ, ਫੈਲਣ ਲੱਗ ਗਈ, ਪਰ ਅਸੀਂ ਇਹਨੂੰ ਪੱਟਿਆ ਨਹੀਂ, ਸਾਨੂੰ ਪਤਾ ਨਹੀਂ ਲੱਗ ਰਿਹਾ ਸੀ ਵੀ ਕਾਹਦੀ ਵੇਲ ਹੈ। ਹੌਲੀ ਹੌਲੀ ਕਰਕੇ ਇਸ ਨੂੰ ਤਿੰਨ ਮਤੀਰੀਆਂ ਲੱਗ ਗਈਆਂ ਤੇ ਮਤੀਰੀਆਂ ਲੱਗਣ ਤੋਂ ਬਾਅਦ ਇਹ ਹੁਣ ਸੁੱਕਣੀ ਸ਼ੁਰੂ ਹੋ ਗਈ, ਕਿਉਂਕਿ ਹਰ ਚੀਜ਼ ਜਿਹੜੀ ਹੁੰਦੀ ਆ ਮੌਸਮ ਦੇ ਨਾਲ ਹੁੰਦੀ ਹੈ ਨਾ। ਹੁਣ ਮੌਸਮ ਬਦਲ ਗਿਆ, ਜਿਵੇਂ ਮਤੀਰੀਆਂ ਦਾ ਮੌਸਮ ਹੁੰਦਾ ਗਰਮੀ ਦੇ ਵਿੱਚ, ਤੇ ਇਸ ਨਾਲ ਤਿੰਨ ਮਤੀਰੀਆਂ ਲੱਗੀਆਂ, ਜਿਨ੍ਹਾਂ 'ਚੋਂ ਇੱਕ ਤਾਂ ਛੋਟੀ ਜਿਹੀ ਆਪਣੇ ਆਪ ਟੁੱਟ ਗਈ ਕਿਉਂਕਿ ਵੇਲ ਸੁੱਕਣੀ ਸ਼ੁਰੂ ਹੋ ਗਈ, ਤੇ ਦੋ ਅਸੀਂ ਤੋੜ ਲਈਆਂ ਤੇ ਉਹ ਮਤੀਰੀਆਂ ਵੀ ਵਧੀਆ ਮਿੱਠੀਆਂ ਨਿਕਲੀਆਂ ਨਾ, ਲਾਲ ਲਾਲ।
ਹੁਣ ਮੈਂ ਸੋਚਿਆ ਵੀ ਚਲੋ ਇਹ ਵੇਲ ਜਿਹੜੀ ਹੈ ਸੁੱਕਣੀ ਸ਼ੁਰੂ ਹੋ ਗਈ ਹੈ ਤੇ ਇਸ ਨੂੰ ਮੈਂ ਲਾਹ ਦਿੰਦੀ ਹਾਂ, ਕੱਢ ਦਿੰਦੀ ਹਾਂ, ਕਿਉਂਕਿ ਜਿਹੜੀ ਦੂਸਰੀ ਵੇਲ ਹੈ ਫਿਰ ਉਸ ਨਾਲ ਬਹੁਤ ਲਪੇਟ ਹੋ ਗਈ। ਇਹ ਬੜੀ ਔਖੀ ਮੈਂ ਇੱਕ ਇੱਕ ਕਰਕੇ ਵੀ ਕੱਢੀ। ਮੈਂ ਕਿਹਾ ਦੂਸਰੀ ਵੇਲ ਨਾ ਕਿਤੇ ਕੱਟੀ ਜਾਵੇ, ਕਿਉਂਕਿ ਉਹ ਹਜੇ ਹਰੀ ਭਰੀ ਆ, ਹੈ ਤਾਂ ਉਹ ਸਿਰਫ ਬਸ ਉੱਦਾਂ ਹੀ ਹਰਿਆਲੀ ਜਿਹੀ ਵਾਲੀ ਹੈ, ਹੈ ਨਾ, ਜਾਂ ਛੋਟੇ ਛੋਟੇ ਫੁੱਲ ਜਿਹੇ ਲੱਗਦੇ ਆ, ਪਰ ਚਲੋ ਹਰਿਆਲੀ ਵੀ ਸੋਹਣੀ ਲੱਗਦੀ ਆ। ਫਿਰ ਮੈਂ ਕਿਹਾ ਚਲੋ ਇਹ ਜਿਹੜੀ ਮਤੀਰੀਆਂ ਵਾਲੀ ਵੇਲ ਹੈ ਤੇ ਇਹ ਕੱਟ ਦਿੰਦੀ ਹਾਂ। ਅਤੇ ਬੜੀਆਂ ਸਵਾਦ ਜਿਹੜੀਆਂ ਮਿੱਠੀਆਂ ਮਤੀਰੀਆਂ ਲੱਗੀਆਂ ਇਸ ਨੂੰ, ਕੱਟ ਕੇ ਖਾਧੀਆਂ, ਮਿੱਠੀਆਂ ਮਿੱਠੀਆਂ ਮਤੀਰੀਆਂ ਬਹੁਤ ਵਧੀਆ ਲੱਗਦੀਆਂ। ਅਤੇ ਦੇਖੋ ਜੀ, ਇਹ ਜਿਹੜੀਆਂ ਦਰਖਤ ਹੁੰਦੇ ਆ, ਹੈ ਨਾ, ਆਪਾਂ ਨੂੰ ਕਿੰਨਾ ਕੁਛ ਦਿੰਦੇ ਆ। ਆਪਾਂ ਨੂੰ ਫਲ ਮਿਲਦੇ ਆ ਇਹਨਾਂ ਤੋਂ, ਫਰੂਟ ਮਿਲਦੇ ਆ, ਛਾਂ ਮਿਲਦੀ ਆ, ਹਰਿਆਲੀ ਜਿਹੜੀ ਮਨ ਨੂੰ ਸਕੂਨ ਦਿੰਦੀ ਆ, ਅੱਖਾਂ ਨੂੰ ਸਕੂਨ ਦਿੰਦੀ ਆ, ਪੰਛੀਆਂ ਨੂੰ ਘਰ ਦਿੰਦੀ ਆ ਨਾ। ਅਤੇ ਇਸ ਦੇ ਨਾਲ ਇਲਾਵਾ ਆਪਾਂ ਨੂੰ ਕਈ ਦਰਖਤ ਇਹੋ ਜਿਹੇ ਆ ਜਿਨ੍ਹਾਂ ਨਾਲ ਫਲ ਫਰੂਟ ਦੇ ਨਾਲ ਨਾਲ ਛਾਂ ਵੀ ਮਿਲਦੀ ਆ, ਅਤੇ ਇਸ ਤੋਂ ਇਲਾਵਾ ਆਪਾਂ ਨੂੰ ਹੋਰ ਵੀ ਬਹੁਤ ਸਾਰੀਆਂ ਆਪਣੇ ਵਾਸਤੇ ਫਾਇਦੇਮੰਦ ਚੀਜ਼ਾਂ ਮਿਲਦੀਆਂ, ਜਿਵੇਂ ਕਿ ਦਵਾਈਆਂ ਬਣਦੀਆਂ ਨੇ ਕਈ ਚੀਜ਼ਾਂ ਤੋਂ, ਅਤੇ ਕਈ ਜੜੀ ਬੂਟੀਆਂ ਹੁੰਦੀਆਂ ਜਿਨ੍ਹਾਂ ਦੀਆਂ ਬਹੁਤ ਹੀ ਵਧੀਆ ਦੇਸੀ ਦਵਾਈਆਂ ਮਿਲਦੀਆਂ ਆ। ਅਤੇ ਇਸੇ ਤਰੀਕੇ ਨਾਲ ਵੀ ਆਪਾਂ ਨੂੰ ਥੋੜ੍ਹੀ ਜਿਹੀ ਦੇਖਭਾਲ ਇਹਨਾਂ ਦੀ ਕਰਨੀ ਪੈਂਦੀ ਹੈ ਅਤੇ ਬਦਲੇ 'ਚ ਆਪਾਂ ਨੂੰ ਕਿੰਨਾ ਕੁਛ ਮਿਲ ਜਾਂਦਾ। ਪਰ ਹੁਣ ਜਿਹੜਾ ਇਨਸਾਨ ਆ ਬਹੁਤ ਜ਼ਿਆਦਾ ਸਵਾਰਥੀ ਹੋ ਗਿਆ ਆ, ਆਪਦੇ ਸਵਾਰਥ ਵਾਸਤੇ ਇਹਨਾਂ ਦਰਖਤਾਂ ਨੂੰ ਕੱਟ ਦਿੰਦੇ ਆ, ਹੈ ਨਾ, ਇਹਨਾਂ ਦੀ ਜਿਹੜੀ ਵੈਲਿਊ ਉਹ ਨਹੀਂ ਸਮਝਦੇ। ਫਿਰ ਕਹਿੰਦੇ ਵੀ ਹਾਏ ਇੰਨੀ ਗਰਮੀ ਕਿਉਂ ਪੈ ਰਹੀ ਹੈ, ਮੀਂਹ ਕਿਉਂ ਨਹੀਂ ਆ ਰਿਹਾ। ਪਰ ਇਸ ਚੀਜ਼ ਦਾ ਰਿਜ਼ਲਟ ਆਪਾਂ ਹੀ ਕਰਦੇ ਹਾਂ, ਆਪਾਂ ਹੀ ਭੁਗਤਦੇ ਹਾਂ, ਆਪਾਂ ਹੀ ਕਾਰਨ ਹੈ, ਹੈ ਨਾ ਇਹਦਾ, ਅਤੇ ਆਪੇ ਸਾਰਾ ਕੁਛ ਕਰਨ ਵਾਲੇ ਹੁੰਦੇ ਹਾਂ, ਜਿਹਦਾ ਰਿਜ਼ਲਟ ਆਪਾਂ ਨੂੰ ਭੁਗਤਣਾ ਪੈਂਦਾ ਹੈ। ਪਰ ਇੰਨੀ ਗਹਿਰਾਈ ਨਾਲ ਆਪਾਂ ਸੋਚਦੇ ਨਹੀਂ ਵੀ ਦਰਖਤ ਆਪਾਂ ਨੂੰ ਕਿੰਨਾ ਕੁਛ ਦਿੰਦੇ ਆ ਅਤੇ ਬਦਲੇ 'ਚ ਕੁਛ ਨਹੀਂ, ਬਸ ਥੋੜ੍ਹੀ ਜਿਹੀ ਇਹਨਾਂ ਦੀ ਦੇਖਭਾਲ ਕਰਨੀ ਪੈਂਦੀ, ਇਹਨਾਂ ਨੂੰ ਪਾਣੀ ਦੇਣਾ ਪੈਂਦਾ ਆ, ਇਹਨਾਂ ਦੀ ਥੋੜ੍ਹੀ ਜਿਹੀ ਬਸ ਮਿੱਟੀ ਵਗੈਰਾ ਜਿਹੜੀ ਆ ਉਹ ਸਹੀ ਕਰਨੀ ਪੈਂਦੀ ਆ। ਪਰ ਉਸ ਦੇ ਬਦਲੇ ਹੁਣ ਸਾਨੂੰ ਇਸ ਵੇਲ ਦਾ ਪਤਾ ਹੀ ਨਹੀਂ ਸੀ ਅਸੀਂ ਉਗਾਈ ਆ ਜਾਂ ਆਪਣੇ ਆਪ ਉੱਗ ਗਈ ਜਾਂ ਬੀਜ ਲੱਗ ਗਿਆ। ਪਰ ਦੇਖੋ ਜਾਂਦੇ ਜਾਂਦੇ ਇਹਨੇ ਤਿੰਨ ਮਤੀਰੀਆਂ ਜਿਹੜੀਆਂ ਇੰਨੀਆਂ ਸਵਾਦ ਸੀਗੀਆਂ, ਬਹੁਤ ਜ਼ਿਆਦਾ ਮਿੱਠੀਆਂ ਅਤੇ ਲੱਗੀਆਂ ਹੋਈਆਂ ਸੀਗੀਆਂ।
ਇਹ ਵਾਲਾ ਪਲਾਂਟ ਵੀ ਵਧੀਆ ਹੁਣ ਵਧਣ ਲੱਗ ਗਿਆ। ਦੇਖੋ ਪੱਤੇ ਕੱਢਣੇ ਸ਼ੁਰੂ ਕਰਤੇ ਇਸਨੇ ਤੇ ਗਮਲਾ ਹੋ ਗਿਆ ਵਿਹਲਾ ਹੁਣ। ਆਹ ਵਾਲੀ ਵੇਲ, ਇਹਦੇ ਵੀ ਦੇਖੋ ਇੱਥੇ ਲੱਗ ਰਹੇ ਆ ਫੁੱਲ, ਆਹ ਲੱਗੇ ਪਏ ਫੁੱਲ। ਹਜੇ ਤਾਂ ਇਹ ਵੀ ਹਰੀ ਹਰੀ ਆ, ਬਾਅਦ ਚ ਇਹ ਵੀ ਸੁੱਕਣੀ ਸ਼ੁਰੂ ਹੋ ਜੂਗੀ, ਜਿਵੇਂ ਉਹ ਵਾਲੀ ਹੁਣ ਸੁੱਕਣੀ ਸ਼ੁਰੂ ਹੋ ਗਈ ਹੈ।
ਪੱਟਣ ਤੋਂ ਬਾਅਦ ਮੈਂ ਇੱਥੇ ਲਿਆ ਕੇ ਸਿੱਟਤੀ ਸੀਗੀ, ਕਿਉਂਕਿ ਬਿਲਕੁਲ ਸੁੱਕ ਗਈ ਸੀਗੀ। ਦੇਖੋ ਹੁਣ ਇਹਦਾ ਡਬਲ ਯੂਜ਼ ਹੋ ਰਿਹਾ ਹੈ ਨਾ, ਹੁਣ ਇਹਦੀ ਅੱਗ ਵੀ ਬਾਲਾਂਗੇ ਆਪਾਂ। ਅਤੇ ਕੁਛ ਮੈਂ ਕਚਰਾ ਲਿਆਈ ਸੀ ਟਿਊਸ਼ਨ ਵਾਲੇ ਕਮਰੇ ਦੇ ਵਿੱਚੋਂ। ਬੱਚਿਆਂ ਨੂੰ ਜਿੰਨਾ ਮਰਜ਼ੀ ਸਮਝਾ ਦਿਓ, ਬੱਚੇ ਫਿਰ ਵੀ ਕਾਗਜ਼ ਵਗੈਰਾ ਕਾਪੀਆਂ 'ਚੋਂ ਪਾੜਦੇ ਹੀ ਰਹਿੰਦੇ, ਖਾਸ ਕਰ ਜਿਹੜੇ ਬੋਇਜ਼ ਹੈ। ਅਤੇ ਉਹ ਮੈਂ ਸਾਰਾ ਸਾਫ਼ ਕਰਕੇ ਅਤੇ ਲਿਆਈ ਸੀਗੀ ਕਾਗਜ਼। ਇੱਥੇ ਅੱਗ ਬਾਲ ਰਹੀ ਸੀਗੀ ਅਤੇ ਸਵਾਹ ਜਿਹੜੀ ਮੈਂ ਕੱਢ ਕੀਤੀ ਸੀਗੀ, ਇਹ ਸਵਾਹ ਦਾ ਵੀ ਦੇਖੋ ਡਬਲ ਕੰਮ ਹੋ ਜਾਣਾ ਆ। ਇਹ ਹੁਣ ਬੂਟਿਆਂ ਨੂੰ ਜਿਹੜੇ ਪਲਾਂਟਸ ਹੈ ਬਾਹਰ ਗਾਰਡਨ ਲਾ ਰੱਖਿਆ ਉੱਥੇ ਪਾ ਦਾਂਗੇ।
ਅਤੇ ਇਸ ਤਰ੍ਹਾਂ ਇਹਦਾ ਡਬਲ ਯੂਜ਼ ਹੋ ਜਾਂਦਾ ਨਾ। ਹਰ ਇੱਕ ਚੀਜ਼ ਜਿਹੜੀ ਆ ਉਹ ਰੀਸਾਈਕਲ ਕਰਕੇ ਯੂਜ਼ ਹੋ ਜਾਂਦੀ ਹੈ, ਕੋਈ ਵੀ ਚੀਜ਼ ਵੇਸਟ ਨਹੀਂ ਹੁੰਦੀ ਗੀ। ਅਤੇ ਬਸ ਉਹ ਜਿਹੜੀ ਵੇਲ ਪੱਟ ਕੇ ਲਿਆਈ ਸੀਗੀ, ਉਸ ਨੂੰ ਵੀ ਮੈਂ ਅੱਗ ਲਾਤੀ ਸੀਗੀ ਅਤੇ ਕਾਗਜ਼ ਵਗੈਰਾ ਲਾ ਕੇ ਅੱਗ ਬਾਲਤੀ। ਬਸ ਇੱਥੇ ਐਂ ਹੀ ਕਰੀਦਾ ਅਸੀਂ, ਜਿਹੜਾ ਕੋਈ ਵੇਸਟ ਹੁੰਦਾ ਆ ਉਹ ਇੱਥੇ ਅੱਗ ਬਾਲ ਦਈਦੀ, ਨਾਲੇ ਪਾਣੀ ਗਰਮ ਹੋ ਜਾਂਦਾ, ਨਾਲੇ ਵੇਸਟ ਹੁੰਦਾ ਜਿਹੜਾ ਉਹ ਵੀ ਚੀਜ਼ ਸੰਭਲ ਜਾਂਦੀ ਹੈ। ਅਤੇ ਅੱਜ ਕੱਲ੍ਹ ਤਾਂ ਵੈਸੇ ਕਾਗਜ਼ ਵਗੈਰਾ ਮੈਨੂੰ ਮਿਲਦੇ ਨਹੀਂ ਗੇ। ਮੈਂ ਉੱਥੇ ਕਮਰੇ 'ਚੋਂ ਲਿਆਈ, ਉੱਥੇ ਝਾੜੂ ਕੱਢ ਕੇ ਆਈ ਸੀਗੀ, ਉੱਥੇ ਜਿਹੜੇ ਕਾਗਜ਼ ਪੱਤਰ ਸਾਰੇ ਪਏ ਸੀਗੇ ਉਹ ਮੈਂ ਚੱਕ ਲਿਆਈ ਸੀਗੀ। ਅਤੇ ਪਾਥੀਆਂ ਅੱਜ ਮੈਂ ਲਿਆਉਣੀਆਂ ਭੁੱਲ ਗਈ, ਟਾਈਮ ਹੀ ਨਹੀਂ ਲੱਗਿਆ ਮੇਰਾ ਜਾਣ ਦਾ ਅਹਾਤੇ ਵਿੱਚ, ਅਤੇ ਇਸ ਕਰਕੇ ਮੈਂ ਕਿਹਾ ਚਲੋ ਛਿੱਟੀਆਂ ਨਾਲ ਹੀ ਅੱਗ ਬਾਲ ਦਿੰਦੀ ਹਾਂ। ਹੁਣ ਥੋੜ੍ਹਾ ਥੋੜ੍ਹਾ ਮੌਸਮ ਜਿਹਾ ਜਿਹੜਾ ਬਦਲਣਾ ਸ਼ੁਰੂ ਹੋ ਗਿਆ। ਜੇ ਸਵੇਰੇ ਸਵੇਰੇ ਨਹਾਉਂਦੇ ਹਾਂ ਤਾਂ ਥੋੜ੍ਹਾ ਪਾਣੀ ਠੰਡਾ ਲੱਗਦਾ, ਫਿਰ ਐਂ ਹੁੰਦਾ ਵੀ ਥੋੜ੍ਹਾ ਜਿਹਾ ਨਿੱਘਾ ਜਿਹਾ ਪਾਣੀ ਹੋਵੇ ਤਾਂ ਵਧੀਆ ਰਹਿੰਦਾ ਆ। ਅਤੇ ਉਸ ਤੋਂ ਬਾਅਦ ਜੀ ਮੈਂ ਲਾ ਰਹੀ ਸੀਗੀ ਪੋਚਾ ਇੱਥੇ, ਅਤੇ ਇਹ ਪੋਚਾ ਸੈਂਟਰ ਵਿੱਚੋਂ ਨਿਕਲ ਗਿਆ, ਟੁੱਟ ਗਿਆ ਹੈ ਨਾ, ਕਾਫੀ ਟਾਈਮ ਦਾ ਆਇਆ ਇਹ। ਅਤੇ ਇਹ ਜਿਵੇਂ ਪੁਰਾਣਾ ਹੋ ਗਿਆ ਸੀਗਾ ਤਾਂ ਫਿਰ ਮੈਂ ਇੱਥੇ ਇੱਟਾਂ ਵਾਲੀ ਫਰਸ਼ ਵਾਸਤੇ ਇਹ ਰੱਖ ਲਿਆ ਅਤੇ ਮਾਰਬਲ 'ਤੇ ਲਾਉਣ ਵਾਸਤੇ ਮੈਂ ਦੂਜਾ ਪੋਚਾ ਰੱਖਿਆ ਹੋਇਆ ਆ, ਕਿਉਂਕਿ ਇਹ ਘੁੰਮਦਾ ਨਹੀਂ ਗਾ, ਇਸ ਕਰਕੇ ਇੱਥੇ ਤਾਂ ਚਲੋ ਗਿੱਲਾ ਵੀ ਰਹਿ ਜੇ ਤਾਂ ਸੈੱਟ ਆ ਜਾਂਦਾ। ਤਾਂ ਕਰਕੇ ਮੈਂ ਇੱਧਰ ਇੱਟਾਂ ਵਾਲੀ ਫਰਸ਼ 'ਤੇ ਇਸ ਪੋਚੇ ਨਾਲ ਲਾ ਲੈਂਦੀ ਹਾਂ। ਅਤੇ ਫਿਰ ਮੈਂ ਵਿੱਚੋਂ ਮੈਨੂੰ ਹੋਰ ਕੁਛ ਲੱਭਿਆ ਨਹੀਂ, ਮੈਂ ਰੱਸੀ ਜਿਹੀ ਲੈ ਕੇ ਇਹਨੂੰ ਬੰਨ੍ਹਤਾ। ਮੈਂ ਕਿਹਾ ਕੰਮ ਦੇ ਹੀ ਜਾਊਗਾ, ਅਤੇ ਚਲੋ ਵਧੀਆ ਕੰਮ ਦੇ ਗਿਆ। ਮੈਂ ਕਿਹਾ ਚਲੋ ਜਿੰਨਾ ਚਿਰ ਹੋਰ ਚੱਲਦਾ ਇਹਨਾਂ ਕੰਮ ਲੈ ਹੀ ਲਈਏ। ਕੋਈ ਵੀ ਚੀਜ਼ ਹੈ ਨਾ, ਆਪਾਂ ਨੂੰ ਇਹ ਹੁੰਦਾ ਵੀ ਜਿੰਨੀ ਇਹ ਕੰਮ ਦੇ ਸਕਦੀ ਉਨੀ ਲੈ ਲਈਏ, ਇਹਨੂੰ ਸਿੱਟਣਾ ਕੱਲ੍ਹ ਹੀ ਹੈ। ਫਿਰ ਇਹ ਬਸ ਰੱਸੀ ਜਿਹੀ ਬੰਨ੍ਹ ਕੇ ਇਹ ਤਾਂ ਵਧੀਆ ਚੱਲ ਪਿਆ। ਫਿਰ ਮੈਂ ਇੱਥੇ ਲਾਤਾ ਸੀਗਾ ਪੋਚਾ, ਕਿਉਂਕਿ ਹੁਣ ਪਾਣੀ ਆ ਗਿਆ ਅਤੇ ਫਿਰ ਮੈਂ ਰਸੋਈ ਦਾ ਸਾਰਾ ਸਮਾਨ ਕੱਢ ਰੱਖਿਆ ਸੀਗਾ। ਅਤੇ ਇਹ ਵਾਲੀ ਟੋਕਰੀ ਜਿਹੜੀ ਸੀਗੀ, ਮੈਂ ਕਿਹਾ ਇਹਦੀ ਵੀ ਚੰਗੀ ਤਰ੍ਹਾਂ ਸਫਾਈ ਕਰਦਾ ਵੀ ਹੁਣ ਤਾਂ ਪਿਆਜ਼ ਵੀ ਬੜੇ ਮਹਿੰਗੇ ਹੋ ਗਏ ਅਤੇ ਪਿਆਜ਼ ਹੋਰ ਲਿਆਉਣ ਵਾਲੇ ਸੀਗੇ, ਬਸ ਸਾਰੇ ਜਿਹੜੇ ਲਏ ਹੋਏ ਸੀਗੇ ਸਭ ਖਤਮ ਹੋ ਗਏ। ਅਤੇ ਬਸ ਮੈਂ ਕਿਹਾ ਚਲੋ ਟੋਕਰੀ ਦੀ ਸਫਾਈ ਕਰਾਂ, ਨਵੇਂ ਪਿਆਜ਼ ਆਉਣਗੇ ਫਿਰ ਉਹ ਪਾਵਾਂਗੇ ਇਹਦੇ ਵਿੱਚ, ਬੜੇ ਮਹਿੰਗੇ ਹੋ ਗਏ ਆ। ਅਤੇ ਆ ਇੱਥੇ ਮੈਂ ਅਖਬਾਰਾਂ ਵਗੈਰਾ ਵਿਛਾ ਰੱਖੀਆਂ, ਲਸਣ ਵਾਸਤੇ ਮੈਂ ਅਲੱਗ ਲਾਈ ਹੋਈ ਹੈ, ਇਹਨਾਂ ਬਸ ਪਿਆਜ਼ ਅਤੇ ਆਲੂ ਰੱਖ ਲੈਂਦੀ ਹੁੰਦੀ ਹਾਂ। ਅਸੀਂ ਕਦੇ ਫਰਿੱਜ ਵਿੱਚ ਆਲੂ ਨਹੀਂ ਰੱਖੀਦੇ, ਵੀ ਮੈਂ ਬਹੁਤ ਜਣਿਆਂ ਨੂੰ ਦੇਖਿਆ ਵੀ ਫਰਿੱਜ ਵਿੱਚ ਆਲੂ ਰੱਖਦੇ ਹੁੰਦੇ ਆ, ਅਸੀਂ ਨਹੀਂ ਕਦੇ ਰੱਖੀਦੇ, ਜਾਂ ਟੋਕਰੀ 'ਚ ਰੱਖ ਲਈਦੇ, ਵਧੀਆ ਰਹਿੰਦੇ, ਕੋਈ ਖਰਾਬ ਨਹੀਂ ਹੁੰਦੇਗੇ। ਅਤੇ ਬਸ ਮੈਂ ਇਹ ਸਾਰੇ ਸਾਫ਼ ਕਰਕੇ ਉਸ ਤੋਂ ਬਾਅਦ ਰਸੋਈ 'ਚ ਮੈਂ ਪੋਚਾ ਲਾਤਾ ਸੀ। ਮੈਂ ਕਿਹਾ ਹੁਣ ਸਾਰਾ ਸਮਾਨ ਟਿਕਾ ਦਾਂ। ਮੈਨੂੰ ਐਂ ਹੁੰਦਾ ਵੀ ਸਾਰਾ ਸਮਾਨ ਕੱਢ ਕੇ ਰਸੋਈ ਵਿੱਚ ਪੋਚਾ ਲਾਵਾਂ, ਛੇਤੀ ਵੀ ਲੱਗਦਾ, ਨਹੀਂ ਤਾਂ ਬਾਰ ਬਾਰ ਚੀਜ਼ ਇੱਧਰ ਉੱਧਰ ਕਰਨੀ ਪੈਂਦੀ ਆ ਅਤੇ ਐਂ ਲੱਗਦਾ ਰਹਿੰਦਾ ਵੀ ਰਸੋਈ ਜਿਹੜੀ ਹੈਗੀ ਹੈ ਛੋਟੀ ਆ, ਪਰ ਜਦੋਂ ਸਫਾਈ ਕਰਨੀ ਪੈਂਦੀ ਉਦੋਂ ਤਾਂ ਵੱਡੀ ਸਾਰੀ ਲੱਗਣ ਲੱਗ ਜਾਂਦੀ ਹੈ। ਜਦੋਂ ਚਾਰ ਪ੍ਰਾਹੁਣੇ ਆ ਜਾਂਦੇ ਆ ਉਦੋਂ ਲੱਗਦਾ ਵੀ ਹਾਏ ਰਸੋਈ ਛੋਟੀ ਆ, ਪਰ ਜਦੋਂ ਸਫਾਈ ਕਰਨੀ ਪੈਂਦੀ ਤਾਂ ਉਸ ਰਸੋਈ ਦੀ ਸਫਾਈ ਕਰਨ 'ਚ ਬੜਾ ਟਾਈਮ ਲੱਗ ਜਾਂਦਾ ਆ।
ਅਤੇ ਬਸ ਮੈਂ ਸਾਰਾ ਸਮਾਨ ਤਾਂ ਸੈੱਟ ਕਰਕੇ ਰੱਖਤਾ ਸੀਗਾ। ਇਹ ਟੋਕਰੀ ਸੀਗੀ, ਇਹ ਇਹ 'ਤੇ ਮਿੱਟੀ ਵਗੈਰਾ ਕਾਫੀ ਪੈ ਗਈ ਸੀਗੀ ਅਤੇ ਇਸ ਕਰਕੇ ਮੈਂ ਤੇ ਖਵਾਰਾ ਵਿਛਾ ਕੇ ਅਤੇ ਇਹਨੂੰ ਸਾਫ਼ ਕਰਕੇ ਇਹ ਰੱਖ ਰਹੀ ਸੀਗੀ। ਇੰਨਾ ਵੀ ਡੇਲੀ ਥੋੜ੍ਹੀ ਬਹੁਤੀ ਕਲੀਨਿੰਗ ਕਰੀ ਜਾਵੇ ਤਾਂ ਫਿਰ ਜ਼ਿਆਦਾ ਕੰਮ ਨਹੀਂ ਵੱਧਦਾ ਗਾ। ਜੇ ਬਹੁਤ ਕੰਮ ਇਕੱਠਾ ਹੋ ਜਾਂਦਾ, ਫਿਰ ਉਹ ਸਫਾਈ ਕਰਨੀ ਔਖੀ ਵੀ ਬਹੁਤ ਹੋ ਜਾਂਦੀ ਹੈ। ਵੈਸੇ ਵੀ ਹੁਣ ਦਿਨਾਂ ਦਾ ਫਰਕ ਪੈ ਰਿਹਾ, ਦਿਨ ਥੋੜ੍ਹੇ ਜਿਹੇ ਛੋਟੇ ਹੋ ਰਹੇ ਆ ਅਤੇ ਜਿੰਨਾ ਕੁ ਟਾਈਮ ਮਿਲਦਾ ਉਸ ਹਿਸਾਬ ਨਾਲ ਆਪਾਂ ਥੋੜ੍ਹਾ ਥੋੜ੍ਹਾ ਕੰਮ ਕਰ ਲਈਦਾ ਆ। ਬਾਕੀ ਇੰਨਾ ਹੈ ਕਿ ਹੁਣ ਜਿਵੇਂ ਟਿਊਸ਼ਨ ਵਾਲੇ ਬੱਚੇ ਆ ਰਹੇ ਆ, ਉਹਨਾਂ ਦੇ ਵੀ ਐਗਜ਼ਾਮ ਸਟਾਰਟ ਹੋਣ ਵਾਲੇ ਆ ਅਤੇ ਟੈਸਟ ਵਗੈਰਾ ਵੀ ਤਿਆਰ ਕਰਾਉਣੇ ਹੁੰਦੇ ਆ, ਅਤੇ ਇਸ ਕਰਕੇ ਮੇਰਾ ਬਾਕੀ ਸਫਾਈਆਂ ਦਾ ਹਜੇ ਟਾਈਮ ਨਹੀਂ ਮਿਲ ਰਿਹਾ ਹੈਗਾ। ਬਸ ਇਹ ਥੋੜ੍ਹਾ ਬਹੁਤਾ ਕਰ ਲਈਦਾ ਵਿੱਚ ਵਿੱਚ।
ਮੌਸਮ ਅੱਜ ਹੋ ਗਿਆ ਵਧੀਆ। ਹੁਣ ਆਪਾਂ ਆਏ ਸੀਗੇ ਗਾਰਡਨ ਵਿੱਚ, ਇੱਧਰ ਦੇਖ ਰਹੇ ਹਾਂ ਕੀ ਕੁਛ ਚੱਲ ਰਿਹਾ। ਰਾਜਵਿੰਦਰ ਪਾ ਰਹੇ ਸੀਗੇ ਮੁਰਗਿਆਂ ਨੂੰ ਫੀਡ। ਅੱਜ ਥੋੜਾ ਜਿਹਾ ਇੱਧਰ ਵਿਜ਼ਿਟ ਕਰਦੇ ਹਾਂ, ਘੁੰਮਦੇ ਹਾਂ। ਹੁਣ ਠੰਡੀ ਠੰਡੀ ਹਵਾ ਚੱਲ ਰਹੀ ਹੈ। ਇਹ ਦੇਖੋ ਕੇਲੇ ਦਾ ਪਲਾਂਟ, ਇਹ ਤਾਂ ਬੂਟੇ ਬਹੁਤ ਜ਼ਿਆਦਾ ਸੰਘਣੇ ਹੋ ਗਏ ਆ ਜੀ। ਇਹ ਲੱਗੀ ਹੋਈ ਆ ਤੋਰੀ ਇੱਧਰ, ਇਹ ਦੇਖੋ। ਤੇ ਇਸ ਦੇ ਨਾਲ ਹੀ ਆਪਾਂ ਅੱਜ ਦੇ ਵਲੌਗ the and ਕਰ ਰਹੇ ਹਾਂ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਕਰ ਦਿਓ ਜੀ, ਕਮੈਂਟ ਕਰਕੇ ਦੱਸਿਓ ਜੀ। ਸ਼ਾਮ ਦਾ ਟਾਈਮ ਹੋ ਗਿਆ, ਸਾਰਿਆਂ ਨੂੰ ਗੁੱਡ ਈਵਨਿੰਗ।